ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ ਚਾਰ ਸੌ ਪੰਜਾਹ ਅੰਗ ਤੇ ਆਉਂਦਾ ਹੈ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਗੁਰੂ ਸਾਹਿਬ ਮਹਾਰਾਜ ਜੀ ਦਾ ਸਰੂਪ ਲੈ ਕੇ ਜਾਂਦੇ ਹਾਂ ਪ੍ਰਕਾਸ਼ ਅਸਥਾਨ ਤੋਂ ਸੁਖਾਸਨ ਅਸਥਾਨ ਤੱਕ, ਉਦੋਂ ਸੰਗਤਾਂ ਸ਼ਾਮ ਨੂੰ, ਰਾਤ ਨੂੰ, ਸੰਧਿਆ ਜਦੋਂ ਆਪਾਂ ਰਹਿਰਾਸ ਤੋਂ ਉਪਰੰਤ ਸੁਖਾਸਨ ਕਰਦੇ ਹਾਂ ਮਹਾਰਾਜ ਦਾ, ਜੋ ਸਰੂਪ ਲੈ ਕੇ ਜਾਂਦੇ, ਸੰਗਤਾਂ ਇਸ ਸ਼ਬਦ ਦਾ ਜਾਪ ਕਰਦੀਆਂ। ਕਿਤੇ ਸੰਗਤਾਂ ਸੰਗਤ ਜੀ ਦੁਲਾਵਾਂ ਘੱਟ ਲਾ ਕੇ ਉਚਾਰਨ ਕਰ ਜਾਂਦੀਆਂ। ਅੱਜ ਆਪਾਂ ਇਸ ਦਾ ਉਚਾਰਨ ਤੇ ਵਿਸਰਾਮ ਸਿੱਖਣੇ ਨੇ। ਤੇ ਇੱਕ ਇਹ ਬੇਨਤੀ, ਜਦੋਂ ਹੁਕਮਨਾਮਾ ਸਾਹਿਬ ਸੰਗਤ ਜੀ ਕਿਤੇ ਵੀ ਗੁਰਦੁਆਰਾ ਸਾਹਿਬ ਲਿਆ ਜਾਂਦਾ ਹੈ, ਕਿਤੇ ਵੀ, ਭਾਵੇਂ ਉਹ ਇਤਿਹਾਸਕ ਸਥਾਨ ਹੈ ਤੇ ਭਾਵੇਂ ਲੋਕਲ ਆਪਾਂ ਪਿੰਡ ਦੇ ਵਿੱਚ ਗੁਰੂ ਘਰ ਜਿਹੜੇ ਬਣੇ ਨੇ। ਇੱਕ ਵੀਰ ਦਾ ਮੈਸੇਜ ਆਇਆ ਸੀ ਕਿ ਹੁਕਮਨਾਮਾ ਜਦੋਂ ਲੈਂਦੇ ਆ ਕਿ ਸੇਵਾਦਾਰ ਜਿਹੜੇ ਪਹਿਰੇਦਾਰ ਹੁੰਦੇ ਨੇ ਉਹ ਵਿੱਚ ਭੱਜੇ ਫਿਰਦੇ ਨੇ ਸੰਗਤ ਵਿੱਚ। ਸੋ ਸੰਗਤ ਜੀ, ਜਦੋਂ ਵੀ ਗੁਰੂ ਸਾਹਿਬ ਦਾ ਮੁੱਖ ਵਾਕ ਲੈਣਾ ਹੈ, ਜਦੋਂ ਗ੍ਰੰਥੀ ਸਿੰਘ ਲੈਂਦਾ ਮੁੱਖ ਵਾਕ, ਜਿਹੜੇ ਸੇਵਾਦਾਰ ਨੇ ਉਹਨਾਂ ਦਾ ਕੀ ਕੰਮ ਹੈ? ਉਹ ਕਦੇ ਤਾਂ ਪੱਖੇ ਬੰਦ ਕਰ ਦੇਣਗੇ, ਕਦੇ ਲਾਈਟ ਛੱਡ ਦੇਣਗੇ। ਜਦੋਂ ਵੀ ਹੁਕਮਨਾਮਾ ਸਾਹਿਬ ਗ੍ਰੰਥੀ ਸਿੰਘ ਲੈਂਦਾ ਹੈ ਤੇ ਹੁਕਮਨਾਮਾ ਸਾਹਿਬ ਬਹਿ ਕੇ ਹੱਥ ਜੋੜ ਕੇ ਇਕਾਗਰ ਮਨ ਹੋ ਕੇ ਸਰਵਣ ਕਰਨਾ ਕਿ ਗੁਰੂ ਸਾਹਿਬ ਜੀ ਅੱਜ ਸਾਨੂੰ ਕੀ ਹੁਕਮ ਕਰ ਰਹੇ ਨੇ। ਕਦੇ ਵੀ ਸੰਗਤ ਵਿੱਚ ਨਹੀਂ ਫਿਰਨਾ, ਕਿਉਂਕਿ ਜੇ ਆਪਾਂ ਸੰਗਤ ਵਿੱਚ ਜਾਵਾਂਗੇ, ਕਦੇ ਪੱਖੇ ਛੱਡਾਂਗੇ, ਕਦੇ ਲਾਈਟ ਬੰਦ ਕਰਾਂਗੇ, ਕਦੇ ਕੁਛ ਕਰਾਂਗੇ, ਤੇ ਜਿਹੜੀ ਸੰਗਤ ਹੁਕਮਨਾਮਾ ਸਾਹਿਬ ਸਰਵਣ ਕਰ ਰਹੀ ਹੈ ਉਹਨਾਂ ਦਾ ਮਨ ਵੀ ਡੋਲ ਜਾਵੇਗਾ, ਭਟਕ ਜਾਵੇਗਾ। ਇਸ ਕਰਕੇ ਕਿਸੇ ਨੂੰ ਹੋਰ ਨੂੰ ਡਿਸਟਰਬ ਨਹੀਂ ਕਰਨਾ ਚਾਹੀਦਾ। ਜਿੱਥੇ ਵੀ ਥਾਂ ਮਿਲਦੀ ਬਹਿ ਕੇ ਹੁਕਮਨਾਮਾ ਸਾਹਿਬ ਸਰਵਣ ਕਰੋ। ਉਸ ਤੋਂ ਬਾਅਦ ਜੋ ਆਪਾਂ ਪੱਖੇ ਗੁਰਦਰਬਾਰ ਦੇ ਬੰਦ ਕਰਨੇ ਨੇ, ਕੋਈ ਲਾਈਟ ਬੰਦ ਕਰਨੀ ਕਰ ਸਕਦੇ ਆ ਜਾਂ ਹੋਰ ਕੋਈ ਕੰਮ ਕਰਨਾ, ਜਿਹੜੇ ਸੇਵਾਦਾਰ ਹੁੰਦੇ ਨੇ। ਸੋ ਆਸਾ ਮਹੱਲਾ ਚੌਥਾ, ਜਿਨ ਅੰਤਰ ਹਰ ਹਰ ਪ੍ਰੀਤ ਹੈ, ਇੱਥੇ ਵਿਸਰਾਮ ਲਾਉਣਾ ਹੈ। ਤੇ ਜਨ ਸੁਘੜ ਸਿਆਣੇ RAM ਰਾਜੇ। ਸੁਘੜ ਪਾਠ ਸੰਗਤ ਜੀ ਪੋਲਾ, ਸੁਘੜ ਨਹੀਂ ਕਹਿਣਾ ਤੇ ਨਾ ਸੋ ਘੜ ਕਹਿਣਾ। ਕਈ ਸੰਗਤਾਂ ਸੋ ਘੜ ਪੜ੍ਹ ਜਾਂਦੀਆਂ। ਸੁਘੜ ਪਾਠ ਇਕੱਠਾ ਹੀ ਪੜ੍ਹਨਾ, ਪਰ ਪੜ੍ਹਨਾ ਪੋਲਾ ਹੈ। ਸੁਘੜ ਸਿਆਣੇ RAM ਰਾਜੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ, ਇੱਥੇ ਵਿਸਰਾਮ ਹੈ। ਭੀ ਖਰੇ ਹਰ ਭਾਣੇ, ਹਰ ਸੰਤਾਂ ਨੂੰ ਹੋਰ ਥਾਉ ਨਾਹੀ, ਹਰ ਮਾਣ ਨਿਮਾਣੇ, ਇਹ ਨਾਹੀ ਤੇ ਸੰਗਤ ਜੀ ਵਿਸਰਾਮ ਲਾਉਣਾ।
ਜਨ ਨਾਨਕ ਨਾਮ ਦੀ ਬਾਣ ਹੈ, ਹੈ ਤੇ ਵਿਸਰਾਮ ਹੈ। ਹਰ ਤਾਣ ਸਤਾਣੇ, ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਇੱਥੇ ਵਿਸਰਾਮ ਹੈ ਸੰਗਤ ਜੀ। ਹੁਣ ਇਸ ਸ਼ਬਦ ਦਾ ਜਦੋਂ ਆਪਾਂ ਗੁਰੂ ਸਾਹਿਬ ਦੀ ਸਵਾਰੀ ਸਰੂਪ ਲੈ ਕੇ ਜਾਂਦੇ ਹਾਂ, ਸੰਗਤਾਂ ਇਸ ਦਾ ਜਾਪ ਕਰਦੀਆਂ। ਆਪਾਂ ਪੜ੍ਹ ਜਾਂਦੇ ਜਿੱਥੇ, ਜਿੱਥੇ ਨਹੀਂ ਪੜ੍ਹਨਾ, ਇੱਥੇ ਦੁਲਾਵਾਂ ਲੱਗੀਆਂ ਜਿੱਥੈ, ਜਿੱਥੈ ਜਾਏ ਬਹੇ ਨਹੀਂ ਪੜ੍ਹਨਾ, ਬਹਿ ਕਹਿਣਾ ਦੁਲਾਵਾਂ ਦੇ ਨਾਲ। ਬਹਿ ਮੇਰਾ ਸਤਿਗੁਰੂ, ਸਤਿਗੁਰ ਨਹੀਂ ਕਹਿਣਾ, ਸਤਿਗੁਰੂ ਦਲੈਂਕੜਾਂ ਦੇ ਨਾਲ, ਇੱਥੇ ਵਿਸਰਾਮ ਲਾਉਣਾ। ਸੋ ਥਾਨ ਸੁਹਾਵਾ RAM ਰਾਜੇ, RAM ਰਾਜੇ ਨਹੀਂ, ਮਤਲਬ ਕੱਸ ਕੇ ਨਹੀਂ ਬੋਲਣਾ, RAM ਰਾਜੇ ਇਸ ਤਰ੍ਹਾਂ ਉਚਾਰਨ ਕਰਨਾ। ਸੁਰ ਗੁਰ ਸਿੱਖੀ ਸੋ ਥਾਨ ਭਾਲਿਆ। ਹੁਣ ਸੰਗਤ ਜੀ ਇੱਥੇ ਬਿੰਦੀ ਲੱਗੀ ਹੋਈ ਹੈ, ਇਹ ਬਿੰਦੀ ਦੇ ਨਾਲ ਹੀ ਉਚਾਰਨ ਕਰਨਾ। ਗੁਰ ਸਿੱਖੀ, ਖੀ ਖੱਖੇ ਤੇ ਬਿੰਦੀ ਹੈ, ਇਹ ਧਿਆਨ ਰੱਖਣਾ, ਖੱਖੇ ਦੀ ਬਿੰਦੀ ਹੀ ਉਚਾਰਨ ਕਰਨੀ ਹੈ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਇੱਥੇ ਸੰਗਤਾਂ ਕਈ ਪੜ੍ਹ ਜਾਂਦੀ ਹੈ ਧੂੜ, ਰਾੜਾ ਬੋਲ ਜਾਂਦੀ ਹੈ, ਧਿਆਨ ਰੱਖਣਾ ਰਾਰਾ ਹੀ ਉਚਾਰਨ ਕਰਨਾ, ਧੂਰ, ਧੂਰ ਮੁਖ ਲਾਵਾ ਤੇ ਲੈ ਪੜ੍ਹਨਾ ਦੁਲਾਵਾਂ ਦੇ ਨਾਲ। ਇਹਨੂੰ ਬਿੰਦੀ ਲਾ ਕੇ ਉਚਾਰਨ ਨਹੀਂ ਕਰਨਾ, ਲਾਵਾਂ ਨਹੀਂ ਕਹਿ ਦੇਣੀਆਂ, ਲਾਵਾ, ਲੱਲੇ ਕਰਨਾ ਵਾਵੇ ਕਰਨਾ, ਲਾਵਾ। ਗੁਰ ਸਿੱਖਾ ਕੀ ਘਾਲ ਥਾਏ ਪਈ, ਇੱਥੇ ਵਿਸਰਾਮ ਹੈ। ਗੁਰ ਸਿੱਖਾਂ ਬਿੰਦੀ ਲਾ ਕੇ ਨਹੀਂ ਪੜ੍ਹਨਾ, ਗੁਰ ਸਿੱਖਾ, ਗੁਰ ਸਿੱਖਾ ਕੀ ਘਾਲ ਥਾਏ ਪਈ, ਥਾਏ ਨਹੀਂ ਕਹਿ ਦੇਣਾ, ਥਾਏ, ਥਾਏ ਪਈ ਜਿਨ ਹਰ ਨਾਮ ਧਿਆਵਾ। ਜਿਨ ਨਾਨਕ, ਜਿਨ ਸੰਗਤ ਜੀ ਭਾਰਾ ਹੈ ਕਿਉਂਕਿ ਥੱਲੇ ਹਲੰਤ ਲੱਗੀ ਹੈ। ਜਿਨ ਨਾਨਕ ਸਤਿਗੁਰ, ਜਿਨ ਨਾਨਕ ਸਤਿਗੁਰ ਪੂਜਿਆ, ਇੱਥੇ ਵਿਸਰਾਮ ਹੈ। ਹੁਣ ਇਹ ਧਿਆਨ ਰੱਖਣਾ, ਇਹਨੂੰ ਪੁੱਜਿਆ ਨਹੀਂ ਕਹਿ ਦੇਣਾ, ਇਹ ਦਲੈਂਕੜਾਂ ਦੇ ਨਾਲ ਪੜ੍ਹਨਾ ਹੈ। ਪੂਜਿਆ, ਔਂਕੜ ਦੇ ਨਾਲ ਹੁੰਦਾ ਪੁੱਜਿਆ, ਇਹ ਆ ਪੂਜਿਆ। ਤਿਨ ਹਰ ਪੂਜ ਕਰਾਵਾ, ਗੁਰ ਸਿੱਖਾ ਮਨ ਹਰ ਪ੍ਰੀਤ ਹੈ, ਇੱਥੇ ਵਿਸਰਾਮ ਹੈ। ਹਰ ਨਾਮ ਹਰ ਤੇਰੀ RAM ਰਾਜੇ, ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹੈ ਮੇਰੀ। ਕਰ ਸੇਵਹਿ ਪੂਰਾ ਸਤਿਗੁਰੂ, ਇੱਥੇ ਵਿਸਰਾਮ ਹੈ। ਭੁਖ ਜਾਏ ਲਹੈ ਮੇਰੀ, ਗੁਰ ਸਿੱਖਾ ਕੀ ਭੁਖ ਸਭ ਗਈ, ਇੱਥੇ ਵਿਸਰਾਮ ਹੈ। ਤਿੰਨ ਪਿੱਛੈ, ਤਿੰਨ ਪਿੱਛੇ ਨਹੀਂ ਕਹਿਣਾ, ਦੁਲਾਵਾਂ ਲੱਗੀਆਂ, ਧਿਆਨ ਰੱਖਣਾ, ਤਿੰਨ ਪਿੱਛੈ, ਪਿੱਛੈ ਹੋਰ ਖਾਏ ਘਨੇਰੀ, ਜਨ ਨਾਨਕ ਹਰ ਪੁੰਨ ਬੀਜਿਆ, ਇੱਥੇ ਵਿਸਰਾਮ ਹੈ। ਫਿਰ ਤੋਟ ਨਾ ਆਵੈ, ਇੱਥੇ ਫਿਰ ਦੁਲਾਵਾਂ ਆਵੈ, ਆਵੈ ਹਰ ਪੁੰਨ ਕੇਰੀ, ਗੁਰ ਸਿੱਖਾ ਮਨ ਵਧਾਈਆ, ਇੱਥੇ ਸੰਗਤਾਂ ਪੜ੍ਹ ਜਾਂਦੀਆਂ ਵਧਾਈਆਂ, ਇੱਕ ਤਾਂ ਵਾਵੇ ਨੂੰ ਕੰਨਾ ਕੱਟ ਦਿੰਦੀਆਂ।
ਸੰਗਤ ਜੀ ਵਾਵੇ ਨੂੰ ਕੰਨਾ ਲੱਗਾ ਤੇ ਵਾਵੇ ਨੂੰ ਕੰਨਾ ਲੰਮਾ ਕਰਕੇ ਉਚਾਰਨ ਕਰਨਾ ਹੈ, ਵਾਧਾਈਆ। ਕਈ ਸੰਗਤਾਂ ਬਿੰਦੀ ਲਾ ਕੇ ਵੀ ਉਚਾਰਨ ਕਰ ਜਾਂਦੀਆਂ, ਪਰ ਕਈ ਥਾਵਾਂ ਤੇ ਬਿੰਦੀ ਤੋਂ ਰਹਿਤ ਵੀ ਉਚਾਰਨ ਹੁੰਦਾ ਹੈ। ਇਹਨੂੰ ਉਚਾਰਨ ਕਰਨਾ ਹੈ, ਗੁਰਸਿੱਖਾ ਮਨ ਵਾਧਾਈਆ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਵਾਧਾਈਆ, ਵਾਵੇ ਕੰਨਾ ਲਾ ਕੇ ਵਾਧਾਈਆ, ਜਿਨ ਮੇਰਾ ਸਤਿਗੁਰੂ ਡਿੱਠਾ ਰਾਮ ਰਾਜੇ। ਕੋਈ ਕਾਰ ਗੱਲ, ਇਹਨੂੰ ਹੁਣ ਗੱਲ ਨਹੀਂ ਕਹਿਣਾ ਕਿ ਜੇ ਆਪਾਂ ਪੋਲਾ ਨਹੀਂ ਪੜ੍ਹਨਾ, ਮਤਲਬ ਕਹਿਣ ਦਾ ਕਿ ਜਿਹੜਾ ਇਹਦਾ ਅਰਥ ਹੈ, ਜੇ ਪੋਲਾ ਪੜਾਂਗੇ ਤੇ ਸੰਗਤ ਜੀ ਇਹਦਾ ਅਰਥ ਬਣ ਜਾਏਗਾ ਗਲ, ਗਲਾ, ਤੇ ਇੱਥੇ ਮਤਲਬ ਗੱਲਾਂ, ਜੇ ਆਪਾਂ ਕੱਸ ਕੇ ਕਰਾਂਗੇ ਤੇ ਫਿਰ ਅਰਥ ਬਦਲ ਜਾਏਗਾ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਕੋਈ ਕਰ ਗੱਲ ਸੁਣਾਵੇ, ਕੋਈ ਗੱਲ, ਕੋਈ ਗੱਲ ਸੁਣਾਵੇ, ਸੁਣਾਵੇ, ਸੁਣਾਵੇ ਨਹੀਂ ਪੜ੍ਹਨਾ, ਸੁਣਾਵੇ ਦਲਾਵਾਂ ਦੇ ਨਾਲ। ਹਰ ਨਾਮ ਕੀ ਸੋ ਲੱਗੈ, ਲੱਗੇ ਨਹੀਂ ਕਹਿਣਾ, ਲੱਗੈ, ਦਲਾਵਾਂ ਦੇ ਨਾਲ ਉਚਾਰਨ ਕਰਨਾ। ਆਪਾਂ ਪੜ੍ਹ ਜਾਂਦੇ ਲੱਗੇ ਇੱਕ ਲਾਂ ਦੇ ਨਾਲ। ਲੱਗੈ ਗੁਰ ਸਿੱਖਾ ਮਨ ਮਿੱਠਾ, ਹਰ ਦਰਗਹਿ ਗੁਰਸਿੱਖ ਪੈ ਨਾਈਐ, ਪੈ ਨਾਈਐ। ਜਿਨ੍ਹਾਂ ਮੇਰਾ ਸਤਿਗੁਰ ਤੁਠਾ, ਜਨ ਨਾਨਕ ਹਾਰ ਹਾਰ ਹੋਇਆ, ਇੱਥੇ ਵਿਸਰਾਮ ਹੈ, ਹਾਰ ਹਾਰ ਮਨ ਵੁੱਠਾ। ਸੋ ਸੰਗਤ ਜੀ, ਇਸ ਪਵਿੱਤਰ ਸ਼ਬਦ ਦਾ ਆਪ ਜੀ ਨੇ ਉਚਾਰਨ ਸਰਵਣ ਕੀਤਾ ਹੈ। ਸੋ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕਿ ਗੁਰਬਾਣੀ ਦੀ ਸਾਰੀ ਸੰਥਿਆ ਪਲੇਲਿਸਟ ਦੇ ਵਿੱਚ ਪਈ ਹੋਈ ਹੈ। ਪਲੇਲਿਸਟ ਦੇ ਵਿੱਚ, YouTube ਦੀ ਪਲੇਲਿਸਟ ਵਿੱਚ ਗੁਰਬਾਣੀ ਦੀ ਲੜੀਵਾਰ ਸੰਥਿਆ ਚੱਲ ਰਹੀ ਲਾਈਵ ਰਾਤ ਨੂੰ ਅੱਠ ਵਜੇ ਇਸੇ ਚੈਨਲ ਤੇ। ਤੇ ਗੁਰਬਾਣੀ ਦੇ ਜਿੰਨੇ ਵੀ ਮਹਿੰਗੇ ਸ਼ਬਦ ਨੇ, ਸਹਿਸਕ੍ਰਿਤੀ ਭਾਵੇਂ ਭੱਟਾਂ ਦੇ ਸਵਈਏ ਨੇ, ਪੰਜ ਬਾਣੀਆਂ ਸੰਥਿਆ, ਸੁਖਮਨੀ ਸਾਹਿਬ, ਬਾਵਨ ਅੱਖਰੀ, ਜਿੰਨੇ ਵੀ ਮਹਿੰਗੇ ਸ਼ਬਦ ਨੇ ਗੁਰਬਾਣੀ ਦੇ ਜਾਂ ਰਹਿਤ ਮਰਿਆਦਾ ਦੀ ਗੱਲ ਹੈ, ਉਹ ਸਾਰੀ ਤੁਹਾਨੂੰ YouTube ਦੇ ਪਲੇਲਿਸਟ ਵਿੱਚ ਮਿਲ ਜੂਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।